ਸੰਗਰੂਰ ਜ਼ਿਲ੍ਹੇ ਦੇ ਪਿੰਡ ਖੜਿਆਲ ਰੋਡ ਉੱਤੇ ਬਣੇ ਇੱਕ ਘਰ ਦੇ ਵਿੱਚ ਬੀਤੀ ਰਾਤ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਚੋਰਾਂ ਵੱਲੋਂ ਘਰ ਦੇ ਵਿੱਚ ਪਿਆ ਤਕਰੀਬਨ ਅਠਾਰਾਂ ਤੋਲੇ ਸੋਨਾ ਤੇ ਇੱਕ ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ ਗਈ। ਤੇ ਮਕਾਨ ਮਾਲਕ ਨੇ ਦੱਸਿਆ ਕਿ ਉਹ ਰਾਤ ਦੇ ਮੌਕੇ ਘਰ ਦੇ ਵਿੱਚ ਸੁੱਤੇ ਹੋਏ ਸੀ ਤਾਂ ਰਾਤ ਨੂੰ ਚੋਰ ਪੌੜੀਆਂ ਦੇ ਰਸਤੇ ਗੇਟ ਨੂੰ ਤੋੜ ਕੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ ਤੇ ਘਰ ਦੇ ਵਿੱਚ ਬਣੇ ਸਟੋਰ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਕੈਮਰੇ ਦੇ ਵਿੱਚ ਤਿੰਨ ਚੋਰ ਨਜ਼ਰ ਆ ਰਹੇ ਨੇ।
ਬਾਈ ਜੀ, ਰਾਤ ਤਕਰੀਬਨ ਬਾਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ ਪੰਦਰਾਂ ਤੋਲੇ ਇੱਕ ਤੇ ਤਿੰਨ ਤੋਲੇ ਇੱਕ, ਅਠਾਰਾਂ ਤੋਲੇ ਸੋਨੇ ਦੇ ਨੇ ਤੇ ਇੱਕ ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ ਸੁੱਤੇ ਪਏ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ ਤਿੰਨ ਵੱਜ ਕੇ ਪੱਚੀ ਮਿੰਟਾਂ ਤੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲੇ ਹੋਏ ਸੀਗੇ।
ਤਾਂ ਇਹ ਹੈ ਨਾ ਜੀ ਵੀ ਆਪਣਾ ਬਾਹਲੇ ਜ਼ਿਆਦਾ ਸੜਕਾਂ 'ਤੇ ਜਾਂ ਹੋਰ ਜਿੰਨੇ ਵੀ ਇਹ ਨਸ਼ੇੜੀਆਂ, ਇਹਨਾਂ ਦਾ ਥੋੜ੍ਹਾ ਜਿਹਾ ਉਹ ਕਾਬੂ ਪਾ ਕੇ ਜਿਹੜੀ ਚੋਰੀ ਆ ਘਰ 'ਚ ਹੋ ਗਈ, ਜੋ ਹੀ ਨਹੀਂ ਪਤਾ ਲੱਗਿਆ ਜੀ। ਇਹਦੇ ਸੀ ਕਰਕੇ ਜੋ ਵੀ ਕੁਛ ਇਹਨਾਂ ਦਾ ਆਪਣਾ ਉਹ ਦਵਾਇਆ ਜਾਵੇ।
ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦੱਸ ਦਿਨ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸਦੇ ਨੇ। ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।